ਪੰਜਾਬ ਸਰਕਾਰ ਦੇ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਤਹਿਤ ਹਲਕਾ ਅਮਲੋਹ ਉਹਨਾਂ ਪੰਜ ਹਲਕਿਆਂ ਦੇ ਵਿੱਚ ਆਉਂਦਾ ਹੈ ਜਿਨ੍ਹਾਂ ਵਿੱਚ ਨਸ਼ਾ ਤਸਕਰਾਂ ਦੇ ਸਭ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਨੇ। ਉੱਥੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਪੀਲਾ ਪੰਜਾ ਵੀ ਹਲਕਾ ਅਮਲੋਹ ਦੇ ਵਿੱਚ ਚੱਲਿਆ। ਇਹ ਕਹਿਣਾ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ, ਜੋ ਕਿ ਮਾਰਕੀਟ ਕਮੇਟੀ ਅਮਲੋਹ ਦੇ ਨਵਨਿਯੁਕਤ ਸੈਕਟਰੀ ਗੁਰਜੀਤ ਸਿੰਘ ਨੂੰ ਅਹੁਦਾ ਸੰਭਾਲਣ ਦੇ ਲਈ ਆਏ ਸਨ।
ਮਾਰਕੀਟ ਕਮੇਟੀ ਅਮਲੋਹ ਦੇ ਜਿਹੜੇ ਸਾਡੇ ਅ, ਸਾਬਕਾ ਸਕੱਤਰ ਸੀ ਸਰਦਾਰ ਸੁਰਜੀਤ ਸਿੰਘ ਚੀਮਾ ਜੀ, ਤੇ ਉਹ ਪਿਛਲੇ ਮਹੀਨੇ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਤੇ ਅ, ਉਹ ਆਪਣੀ ਹੁਣ ਰਿਟਾਇਰਡ ਲਾਈਫ ਗੁਜ਼ਾਰ ਰਹੇ ਨੇ। ਅੱਜ ਮਾਰਕੀਟ ਕਮੇਟੀ ਅਮਲੋਹ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਉਹਨਾਂ ਨੇ ਬਤੌਰ ਸੈਕਟਰੀ ਮਾਰਕੀਟ ਕਮੇਟੀ ਅੱਜ ਆਪਣਾ ਕੰਮਕਾਰ ਸੰਭਾਲਿਆ, ਅ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣੀ ਮੰਡੀ ਵਾਲੀ ਬੈਲਟ ਹੈ ਤੇ ਅ, ਮੱਕੀ ਵਾਲੀ ਬੈਲਟ ਹੈ, ਤੇ ਪਿਛਲੇ ਕਾਫੀ ਸਮੇਂ ਤੋਂ ਅ, ਕਈ ਦਿਨਾਂ ਤੋਂ ਮੱਕੀ ਵੀ ਆ ਰਹੀ ਸੀ, ਤਾਂ ਆੜ੍ਹਤੀਆਂ ਭਰਾਵਾਂ ਦੀ ਅ, ਬੜੀ ਪੁਰਜੋਰ ਅ, ਅ, ਸਿਫਾਰਿਸ਼ ਸੀ ਵੀ ਜਲਦੀ ਤੋਂ ਜਲਦੀ ਇੱਥੇ ਅ, ਜਿਹੜੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਨੂੰ ਅਪਾਇੰਟ ਕੀਤਾ ਜਾਵੇ। ਮੈਂ ਅ, ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਾਡੇ ਅ, ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬੜਸਰ ਜੀ ਦਾ, ਅ, ਜਿਨ੍ਹਾਂ ਨੇ ਸਰਦਾਰ ਗੁਰਜੀਤ ਸਿੰਘ ਜੀ ਨੂੰ ਅ, ਸਾਡੀ ਅਮਲੋਹ ਮੰਡੀ ਦੀ ਲੋੜ ਦੇਖਦੇ ਹੋਏ ਇੱਕ ਬੜੀ ਹੋਣਹਾਰ ਤੇ ਬੜੇ ਯੰਗ ਸੈਕਟਰੀ ਗੁਰਜੀਤ ਸਿੰਘ ਨੂੰ ਇੱਥੇ ਭੇਜਿਆ। ਮੈਂ ਉਮੀਦ ਕਰਦਾ ਹਾਂ ਕਿ ਸਰਦਾਰ ਗੁਰਜੀਤ ਸਿੰਘ ਜੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੈਡਮ ਸੁਖਵਿੰਦਰ ਕੌਰ ਗੈਲੋ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਤੇ ਸਾਡੇ ਜਿੰਨੇ ਵੀ ਕਿਸਾਨ ਭਰਾ ਨੇ, ਸਾਡੇ ਆੜ੍ਹਤੀ ਭਰਾ ਨੇ, ਅ, ਉਹਨਾਂ ਦਾ ਕੰਮ ਹੈ ਜਿਹੜਾ ਅ, ਬਿਨਾਂ ਵਿਘਨ ਤੋਂ ਵਧੀਆ ਤਰੀਕੇ ਨਾਲ ਜਿਵੇਂ ਪਹਿਲਾਂ ਮੰਡੀ ਚੱਲਦੀ ਰਹੀ ਉਸੇ ਤਰੀਕੇ ਨਾਲ ਚੱਲੇਗਾ।
ਕਿਵੇਂ ਚੱਲ ਰਹੀ ਮੱਕੀ, ਜਿਹੜਾ ਸੀਜ਼ਨ ਆ ਰਹੀ ਹੈ ਮੱਕੀ, ਕਿਵੇਂ ਪਤਾ ਨਹੀਂ।
ਇਸ ਵਾਰ ਮੱਕੀ ਦਾ ਸੀਜ਼ਨ ਆਪਣੇ ਏਰੀਏ 'ਚ ਕਾਫੀ ਵਧੀਆ ਚੱਲ ਰਿਹਾ ਜੀ। ਅ, ਮੱਕੀ ਦੀ ਅਰਾਈਵਲ ਵੀ ਪਹਿਲਾਂ ਨਾਲੋਂ ਜ਼ਿਆਦਾ, ਮੇਰੇ ਕੋਲ ਐਗਜ਼ੈਕਟ ਫਿਗਰਸ ਤਾਂ ਨਹੀਂ ਹੈਗੀਆਂ, ਪਰ ਅ, ਜੋ ਸੁਣਨ ਨੂੰ ਮਿਲਦਾ ਕਿ ਮੱਕੀ ਦੀ ਅਰਾਈਵਲ ਜ਼ਿਆਦਾ ਹੈ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਕਈ ਪ੍ਰਾਈਵੇਟ ਵਪਾਰੀ ਵੀ ਨੇ ਜਿਹੜੇ ਉਹ ਅ, ਇਸ ਵਾਰ ਇੱਥੇ ਖਰੀਦ ਕਰਨ ਆਏ ਨੇ ਤੇ ਕਿਸਾਨਾਂ ਨੂੰ ਰੇਟ ਵੀ ਵਧੀਆ ਮਿਲ ਰਿਹਾ, ਤੇ ਮੈਂ ਉਮੀਦ ਕਰਦਾ ਕਿ ਸੀਜ਼ਨ ਵਧੀਆ ਨਿਕਲੇਗਾ।
ਕੈਮਰਾ ਸਾਹਿਬ, ਕਾਰਵਾਈ ਹੋਈ ਆ ਘੁੱਲੂ ਮਾਜਰਾ ਨਸ਼ਾ ਤਸਕਰ ਦੀ ਤੇ ਉਹ ਦੁਕਾਨ ਵੀ ਢਾਈ ਗਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਜਿਵੇਂ ਇੱਕ ਮਾਰਚ ਤੋਂ ਅ, ਸਾਡੀ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਨਸ਼ੇ ਖਿਲਾਫ ਇੱਕ ਯੁੱਧ ਛੇੜਿਆ ਸੀ, ਜਿਹਦਾ ਨਾਮ ਰੱਖਿਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਤੇ।
ਮੈਂ ਅੱਜ ਮਾਰਕੀਟ ਕਮੇਟੀ ਦਾ ਅਮਲੋਹ ਦਾ ਚਾਰਜ ਸੰਭਾਲਿਆ ਜੀ ਅਤੇ ਮੈਂ ਕਹਿਣਾ ਚਾਹੁੰਦਾ ਹਾਂ ਵੀ ਮੈਂ ਆਪਣਾ ਕੰਮ ਮਿਹਨਤ ਅਤੇ ਇਮਾਨਦਾਰੀ ਨਾਲ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਜੀ।
ਕੀ ਅਪੀਲ ਕਰਨਾ ਚਾਹੁੰਦੇ ਜੀ ਆੜ੍ਹਤੀਆਂ ਤੇ ਕਿਸਾਨਾਂ ਨੂੰ?
ਆੜ੍ਹਤੀਆਂ ਅਤੇ ਕਿਸਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਜੀ, ਹੁਣ ਮੱਕੀ ਦਾ ਸੀਜ਼ਨ ਚੱਲ ਰਿਹਾ ਜੀ ਅਤੇ ਕਿਸਾਨ ਆਪਣੀ ਸੁੱਕੀ ਫਸਲ ਲੈ ਕੇ ਆਉਣ ਅਤੇ ਕੋਈ ਮੰਡੀ ਵਿੱਚ ਦਿੱਕਤ ਨਾ ਆਵੇ ਅਤੇ ਆੜ੍ਹਤੀ ਆਪਣਾ ਪ੍ਰੋਪਰ ਉਹਦੀ ਸਫਾਈ ਵਗੈਰਾ ਕਰਕੇ।